ਰੇਟ ਸੌ। ਤੇ ਹੋਰ ਸਾਰੇ ਕਿਵੇਂ, ਠੀਕ ਠਾਕ ਹੋ?
ਇੱਕ ਆਹ ਵਾਲਾ
ਤੇ ਆਹ ਕਾਲਾ ਮੇਰੇ ਨਾਲ ਸਾਰਾ ਨਾ ਕੋਈ ਦਿਨੇ ਕੰਮ ਧੰਦਾ ਇਹਨੂੰ, ਸਾਰਾ ਦਿਨ ਹੀ ਵਿਹਲਾ ਰਹਿੰਦਾ ਇਹ। ਤੇ ਰੋਟੀਆਂ ਖਾ ਲਈਆਂ ਸਵੇਰੇ, ਨਹਾ ਲਏ, ਪਿੰਡ 'ਚ ਗੇੜੇ ਦੇ ਲਏ, ਬਸ ਆਹੀ ਕੰਮ ਆ ਇਹਦੇ ਲਵੇ। ਤੇ ਆਹ ਬਾਈਆਂ ਦਾ ਬਣਾਇਆ ਹੋਇਆ ਤਾਂ ਟੀਨਾ ਟੂਨਾ ਪਾ ਕੇ ਵਧੀਆ ਸਿਸਟਮ ਕਰਿਆ ਹੋਇਆ ਇਹ। ਤੇ ਬਾਈ ਆਏ ਨੇ ਕੱਪੜੇ ਲੈਣ ਇੱਧਰ। ਹੋਰ ਸਾਰੇ ਕਿੱਦਾਂ? ਧੰਨਵਾਦ ਸਾਰਿਆਂ ਦਾ। ਤੇ ਅੱਜ ਰਾਵਣ ਨੂੰ ਫੂਕਣਗੇ, ਬਹੁਤ ਮਾੜੀ ਗੱਲ ਆ ਯਾਰ। ਐਡਾ ਵੱਡਾ ਗਿਆਨੀ ਤੇ ਮਹਾਨ ਪੰਡਤ ਜਿਹਦੀ ਆਏ ਵਾਰਾ ਆਈ ਵਾਰ ਮੰਨ ਲਾ ਵੀ ਫੂਕਦੇ ਨੇ ਜਿਹਨੂੰ, ਮਾੜੀ ਗੱਲ ਆ ਯਾਰ। ਕਿਉਂਕਿ ਰਾਵਣ ਇੱਕ ਬਹੁਤ ਵੱਡਾ ਵਿਦਵਾਨ ਹੋਇਆ ਤੇ ਜਿਹਨੂੰ ਚਾਰੇ ਵੇਦਾਂ ਦਾ ਗਿਆਨ ਸੀਗਾ ਤੇ ਜਿਹਦਾ ਐ ਮੰਨ ਲਓ ਵੀ ਸੂਰਜ ਵੀ ਜਿਹਦੀ ਰਸੋਈ ਦਾ ਪਾਣੀ ਭਰਦਾ ਸੀ। ਠੀਕ ਹੈ ਜੀ, ਇਸ ਲਈ ਆਪਾਂ ਨੂੰ ਤਾਂ ਨਹੀਂ ਚੰਗਾ ਲੱਗਦਾ। ਬਾਕੀ ਜਗ੍ਹਾ ਦੇ ਵਿੱਚ ਉਹਨਾਂ ਪੂਜਾ ਹੋਊਗੀ।
ਤਾਂ ਜ਼ਿਆਦਾ ਪਤਾ ਗੱਲ
ਹੋਰ ਸਾਰੇ ਠੀਕ ਠਾਕ ਹੋ?
ਹੁੰਦੇ ਜਾਂਦੇ ਜੀ।
ਤੇ ਆਪਣਾ ਚੈਨਲ ਇਹ ਕਿਵੇਂ ਤੁਹਾਨੂੰ ਲੱਗਦਾ ਬਈ, ਕੰਮ ਜਿਹੜਾ ਕਰਦੇ ਆਪਾਂ ਵੀਡੀਓ ਪਾਉਂਦੇ ਆ ਵਧੀਆ ਜਾਂ ਨਾ?
ਘੱਟ ਨਹੀਂ ਲੈਣੇ।
ਸਪੋਰਟ ਕਰਿਆ ਕਰੋ। ਧੰਨਵਾਦ ਸਾਰੇ ਦੋਸਤਾਂ ਵੀਰਾਂ ਦਾ।
ਦੋਨੇ।